ਉੱਚੇ ਬਨੇਰੇ ਘੁੱਗੀਆਂ ਦਾ ਜੋੜਾ ਕਰਦੀਆਂ ਕੂੰ ਕੂੰ, ਉੱਚੇ ਬਨੇਰੇ ਘੁੱਗੀਆਂ ਦਾ ਜੋੜਾ ਕਰਦੀਆਂ ਕੂੰ ਕੂੰ। ਵੇ ਮੈਂ ਤੰਦ ਬਣ ਜਾਂ ਪੂਣੀ ਬਣ ਜਾ ਤੂੰ, ਵੇ ਮੈਂ ਤੰਦ ਬਣ ਜਾਂ ਪੂਣੀ ਬਣ ਜਾ ਤੂੰ, ਵੇ ਮੈਂ ਤੰਦ ਬਣ ਜਾਂ। ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਨਾਲ ਲੜਨ ਵੱਡੇ ਭੈਣ ਜੀ। ਸੋਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਸੋਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਦੈਂਗੜੀ। ਨਿੱਕੀ ਹੁੰਦੀ ਨੂੰ ਪੈ ਗਏ ਮਾਮਲੇ ਬਾਬਲ ਕਾਜ ਰਚਾਏ, ਨਿੱਕੀ ਹੁੰਦੀ ਨੂੰ ਪੈ ਗਏ ਮਾਮਲੇ ਬਾਬਲ ਕਾਜ ਰਚਾਏ। ਆਖਣ ਸਖੀਆਂ ਮਾਹੀ ਤੇਰਾ ਜਿਉਂ ਖੁੱਦੋਂ ਰੁੜਦੀ ਆਏ। ਰੋਜ਼ ਰਾਤ ਨੂੰ ਮੈਗੀ ਮੰਗਦਾ ਦਾਲ ਰੋਟੀ ਨਾ ਖਾਏ। ਕਸੂਤੀ ਮੈਂ ਫਸ ਗਈ ਕਿਹੜਾ ਜਾਨ ਛੁਡਾਏ, ਕਸੂਤੀ ਮੈਂ ਫਸ ਗਈ ਕਿਹੜਾ ਜਾਨ ਛੁਡਾਏ, ਕਸੂਤੀ ਮੈਂ ਫਸ ਗਈ। ਇੱਕ ਪਿਆਲਾ ਦੋ ਪਿਆਲੇ ਤੀਜਾ ਪਿਆਲਾ ਦਾਰੂ ਦਾ, ਇੱਕ ਪਿਆਲਾ ਦੋ ਪਿਆਲੇ ਤੀਜਾ ਪਿਆਲਾ ਦਾਰੂ ਦਾ। ਗਲੀਆਂ ਵਿੱਚ ਫਿਰਨਾ ਛੱਡ ਦੇਵੇ ਕੋਈ ਲੂਣ ਕੋਟਣਾ ਮਾਰੂਗਾ, ਗਲੀਆਂ ਵਿੱਚ ਫਿਰਨਾ ਛੱਡ ਦੇਵੇ ਕੋਈ ਲੂਣ ਕੋਟਣਾ ਮਾਰੂਗਾ, ਗਲੀਆਂ ਵਿੱਚ ਫਿਰਨਾ ਛੱਡ ਦੇਵੇ ਕੋਈ ਲੂਣ ਕੋਟਣਾ ਮਾਰੂਗਾ। ਬੋਤਲ ਵਰਗੀ ਨਾਰ ਸੁਣੀ ਦੀ ਝਾਂਜਰ ਨੂੰ ਛਣਕਾਵੇ, ਬੋਤਲ ਵਰਗੀ ਨਾਰ ਸੁਣੀ ਦੀ ਝਾਂਜਰ ਨੂੰ ਛਣਕਾਵੇ। ਧਰਤੀ ਨੱਚੇ ਅੰਬਰ ਨੱਚੇ ਜਦੋਂ ਨੈਣ ਮਟਕਾਵੇ, ਲੰਮਾ ਪਤਲਾ ਲੱਕ ਜਦੋਂ ਹਿਲਾਵੇ। ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ, ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ, ਖੜ੍ਹ ਕੇ ਸੁਣ ਮੁੰਡਿਆ ਹੀਰ ਬੋਲੀਆਂ ਪਾਵੇ, ਖੜ੍ਹ ਕੇ ਸੁਣ ਮੁੰਡਿਆ। ਸੁਣਨੀ ਚਾਚੀਏ ਸੁਣਨੀ ਤਾਈਏ ਸੁਣ ਵੱਡੀਏ ਭਰਜਾਈਏ, ਸੁਣਨੀ ਚਾਚੀਏ ਸੁਣਨੀ ਤਾਈਏ ਸੁਣ ਵੱਡੀਏ ਭਰਜਾਈਏ। ਨੀ ਗੂੜ੍ਹੇ ਸਾਕ ਨਣਦਾਂ ਦੇ ਮੱਥੇ ਦੇਖ ਕੇ ਕਦੇ ਨਾ ਵੱਟ ਪਾਈਏ, ਨੀ ਗੂੜ੍ਹੇ ਸਾਕ ਨਣਦਾਂ ਦੇ। ਸੋਨੇ ਦੀ ਜੁੱਤੀ ਸਾਡੇ ਮੇਚ ਨਾ ਆਵੇ, ਚਾਂਦੀ ਪਾਵੇ ਛਾਲੇ ਵੇ। ਨੌਕਰ ਜਾ ਮੁੰਡਿਆ ਲਿਆ ਡਾਲੇ ਵੇ, ਨੌਕਰ ਜਾ ਮੁੰਡਿਆ ਲਿਆ ਡਾਲੇ ਵੇ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੇ ਆਲੇ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮ ਜੰਮ ਭਰੇ ਆਲੇ। ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਦੇਖਣ ਵਾਲੇ, ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਦੇਖਣ ਵਾਲੇ, ਨੀ ਇੱਕ ਮੇਰੇ ਕੰਤ ਬਿਨਾਂ ਸਾਰੇ ਹੀ ਦੇਖਣ ਵਾਲੇ, ਨੀ ਇੱਕ ਮੇਰੇ ਕੰਤ ਬਿਨਾਂ। ਛੰਨਾ ਭਰਿਆ ਚੂਰੀ ਦਾ ਮੈਂ ਲੈ ਚੁਬਾਰੇ ਚੜ੍ਹਦੀ, ਛੰਨਾ ਭਰਿਆ ਚੂਰੀ ਦਾ ਮੈਂ ਲੈ ਚੁਬਾਰੇ ਚੜ੍ਹਦੀ। ਸੁੱਤਾ ਜਾਗ ਵੇ ਸਿੰਘਾ ਤੇਰੀ ਮਾਂ ਮੇਰੇ ਨਾਲ ਲੜਦੀ, ਸੁੱਤਾ ਜਾਗ ਵੇ ਸਿੰਘਾ ਤੇਰੀ ਮਾਂ ਮੇਰੇ ਨਾਲ ਲੜਦੀ।
ਕਦੇ ਨਾ ਆਇਆ ਵੇ ਤੂੰ ਹੱਸਦਾ ਖੇਡਦਾ, ਕਦੇ ਨਾ ਆਇਆ ਵੇ ਤੂੰ ਬੈਗ ਫੜ ਕੇ, ਸਾਰੀ ਉਮਰ ਗਵਾ ਲਈ ਵੇ ਨਲਾਇਕ ਬਣ ਕੇ, ਸਾਰੀ ਉਮਰ ਗਵਾ ਲਈ ਵੇ ਨਲਾਇਕ ਬਣ ਕੇ, ਸਾਰੀ ਉਮਰ ਗਵਾ ਲਈ ਵੇ ਨਲਾਇਕ ਬਣ ਕੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੜਵਾ, ਇਹ ਦਿਨ ਖੇਡਣ ਦੇ, ਖੇਡ ਲੈਣ ਦੇ ਅੜਵਾ, ਇਹ ਦਿਨ ਖੇਡਣ ਦੇ, ਖੇਡ ਲੈਣ ਦੇ ਅੜਵਾ, ਇਹ ਦਿਨ ਖੇਡਣ ਦੇ।